ਕਿ ਅੱਖਾਂ ਵਿੱਚ ਹੰਝੂ ਨੇ, ਦਿਲ ਹੋਇਆ ਏ ਤਾਰ ਤਾਰ ਦੋਸਤੋ। ਖੂਬਸੂਰਤ ਥਾਂ ਤੇ ਬਦਸੂਰਤ ਸੋਚ ਵਾਲੇ ਲੋਕਾਂ ਨੇ, ਖੂਬਸੂਰਤ ਥਾਂ ਤੇ ਬਦਸੂਰਤ ਸੋਚ ਵਾਲੇ ਲੋਕਾਂ ਨੇ ਅੱਤਵਾਦ ਦੀਆਂ ਸਾਰੀਆਂ ਹੱਦਾਂ ਕੀਤੀਆਂ ਨੇ ਪਾਰ ਦੋਸਤੋ। ਔਰ ਕਦ ਜਿਹੜੇ ਅੱਤਵਾਦੀ ਆ ਇਹਨਾਂ ਨੂੰ ਸਜ਼ਾ ਮਿਲੇਗੀ, ਲੋਕ ਪੂਰੇ ਦੇਸ਼ ਵਿੱਚ ਕਰ ਰਹੇ ਨੇ ਇੰਤਜ਼ਾਰ ਦੋਸਤੋ, ਲੋਕ ਪੂਰੇ ਦੇਸ਼ ਵਿੱਚ ਕਰ ਰਹੇ ਨੇ ਇੰਤਜ਼ਾਰ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਬਾਰਾਦਰੀ ਗਾਰਡਨ ਵਿਖੇ ਮੌਜੂਦ ਹਾਂ ਔਰ ਪਹਿਲਗਾਮ ਵਿੱਚ ਜੋ ਪਰਸੋਂ ਕਰੂਰਤਾ, ਜੋ ਘਿਨਾਉਣੀ ਹਰਕਤ ਅੱਤਵਾਦੀਆਂ ਨੇ ਦਿਖਾਈ ਹੈ, ਉਸ ਦੇ ਵਿਰੋਧ ਵਿੱਚ, ਉਸ ਦੇ ਆਕਰੋਸ਼ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਇਕੱਠ ਹੋਇਆ ਬਾਰਾਦਰੀ ਗਾਰਡਨ ਵਿੱਚ ਗਾਰਡਨ ਵਿੱਚ ਔਰ ਵੱਖੋ ਵੱਖ ਜਥੇਬੰਦੀਆਂ ਸੰਸਥਾਵਾਂ ਦੇ ਜਿਹੜੇ ਲੋਕ ਨੇ ਉਹ ਹਮਾਇਤ ਵਿੱਚ, ਜਿਨ੍ਹਾਂ ਦੀ ਹਮਦਰਦੀ ਵਿੱਚ ਇਕੱਠੇ ਹੋਏ ਨੇ, ਜਿਨ੍ਹਾਂ ਨੂੰ ਬੜੀ ਹੀ ਕਰੂਰਤਾ ਦੇ ਨਾਲ ਬੜੇ ਹੀ ਬੁਰੇ ਤਰੀਕੇ ਬਰੂਟਲੀ ਮਰਡਰ ਕੀਤਾ ਗਿਆ। ਸਤਾਈ ਲੋਕ ਉਹਨਾਂ ਨੂੰ ਮਰਡਰ ਕਰ ਦਿੱਤਾ ਜਾਂਦਾ ਔਰ ਸਤਾਰਾਂ ਲੋਕ ਜਿਹੜੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ। ਧਰਮ ਪੁੱਛ ਕੇ ਉਸ ਤੋਂ ਬਾਅਦ ਗੋਲੀਆਂ ਮਾਰੀਆਂ ਜਾਂਦੀਆਂ। ਈਵਨ ਉਹਨਾਂ ਨੇ, ਅੱਤਵਾਦੀਆਂ ਨੇ ਇੱਕ ਮੁਸਲਮਾਨ ਵੀਰ ਜੋ ਘੋੜੇ ਦੇ ਉੱਤੇ ਜਿਹੜੇ ਸੈਲਾਨੀ ਆ ਉਹ ਜਿਹਨਾਂ ਨੂੰ ਲੈ ਕੇ ਆਉਂਦਾ ਜਾਂਦਾ ਸੀ, ਉਹਨੂੰ ਵੀ ਕਤਲ ਕੀਤਾ। ਤੇ ਬਹੁਤ ਹੀ ਮੰਦਭਾਗੀਆਂ, ਬਹੁਤ ਹੀ ਦੁਖਦ ਤਸਵੀਰਾਂ ਜਿਹੜੀਆਂ ਪਹਿਲਗਾਮ ਤੋਂ ਸਾਹਮਣੇ ਆਈਆਂ, ਜਿਹਦੀ ਪੂਰੇ ਦੇਸ਼ ਭਰ ਵਿੱਚ, ਪੂਰੀ ਦੁਨੀਆ ਵਿੱਚ ਘੋਰ ਨਿੰਦਾ ਕੀਤੀ ਜਾ ਰਹੀ ਹੈ। ਵਿਜੋ ਤਸਵੀਰਾਂ ਦਿਖਾਈਓ, candal march ਸ਼ੁਰੂ ਹੋ ਜਾਣੀ ਹੈ ਇੱਕ ਦੋ ਮਿੰਟ ਦੇ ਅੰਦਰ ਅੰਦਰ। ਔਰ ਉਹ ਜਿਹੜੀ ਤਸਵੀਰ ਹੈ, ਕੱਲ ਤੱਕ ਇਹ ਲੜਕੀ ਸਾਡੇ ਲਈ ਅਣਜਾਣ ਸੀ। ਇਹ ਲੜਕੀ ਤੇ ਇਸੇ ਤਰੀਕੇ ਜਿਹੜੇ ਹੋਰ ਸਤਾਈ ਜਿਹੜੇ ਵੀਰ ਜਿਨ੍ਹਾਂ ਦਾ ਕਤਲ ਕੀਤਾ ਗਿਆ, ਜਿਹੜੇ ਸਤਾਰਾਂ ਲੋਕ ਜਿਨ੍ਹਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ, ਕੱਲ ਤੱਕ ਸਾਡੇ ਲਈ ਸਾਰੇ ਅਣਜਾਣ ਸੀ, ਲੇਕਿਨ ਅੱਜ ਇਉਂ ਪ੍ਰਤੀਤ ਹੋ ਰਿਹਾ ਕਿ ਆਪਣੇ ਹੀ ਪਰਿਵਾਰ ਦਾ ਹਿੱਸਾ ਹੈ ਔਰ ਆਪਣੀ ਹੀ ਕੋਈ ਨਿੱਕੀ ਭੈਣ ਉੱਥੇ ਬੈਠੀ ਹੈ ਜਿਹਦੇ ਚੰਦ ਦਿਨ ਪਹਿਲਾਂ ਵਿਆਹ ਹੋਇਆ ਸੀ ਔਰ ਉਹ ਆਪਣੇ ਦੇਸ਼ ਵਿੱਚ ਹੀ, ਦੇਸ਼ ਵਿੱਚ ਸਵਰਗ ਜਿਸ ਨੂੰ ਕਿਹਾ ਜਾਂਦਾ ਥਾਂ ਕਸ਼ਮੀਰ ਵਿੱਚ ਹਨੀਮੂਨ ਲਈ ਜਾਂਦੇ ਆ ਤੇ ਉੱਥੇ ਉਸਦੇ ਹਸਬੈਂਡ ਨੂੰ ਕਤਲ ਕਰ ਦਿੱਤਾ ਜਾਂਦਾ। ਤਾਂ ਉਹ ਤਸਵੀਰ ਜਿਹੜੀ ਹੈ, ਜੋ ਦਰਦ ਹੈ, ਜੋ ਜ਼ਖਮ ਉਸ ਭੈਣ ਨੂੰ ਮਿਲਿਆ, ਉਹ ਸਾਰੀ ਜ਼ਿੰਦਗੀ ਉਸਦਾ ਜ਼ਖਮ ਹਰਾ ਰਹਿਣਾ ਔਰ ਉਹਦਾ ਜ਼ਖਮ ਕਿਤੇ ਨਾ ਕਿਤੇ ਆਪਣੇ ਸਰੀਰ ਤੇ ਵੀ ਮਹਿਸੂਸ ਹੁੰਦਾ, ਆਪਣੇ ਸਰੀਰ ਤੇ ਵੀ ਉਸ ਜ਼ਖਮ ਦੀ ਜਿਹੜੀ ਤਕਲੀਫ ਹੈ, ਜਿਹੜੀ ਪੇਨ ਹੈ, ਜਿਹੜੀ ਜਲਨ ਹੈ, ਉਹ ਮਹਿਸੂਸ ਹੁੰਦੀ ਹੈ। ਔਰ ਜਦੋਂ ਇਹੋ ਜਿਹੇ ਕੋਈ ਹਮਲਾ ਹੁੰਦਾ ਤਾਂ ਪੁਰਾਣੇ ਜ਼ਖਮ ਜਿਹੜੇ ਆ ਉਹ ਵੀ ਹਰੇ ਹੋ ਜਾਂਦੇ ਆ। ਜੇ ਆਪਾਂ ਗੱਲ ਕਰੀਏ ਜੋ ਇਸ ਤੋਂ ਪਹਿਲਾਂ ਵੀ ਜਦੋਂ ਸਰਜੀਕਲ ਸਟ੍ਰਾਈਕ ਤੋਂ ਪਹਿਲਾਂ ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ, ਉਹ ਵੀ ਜ਼ਖਮ ਯਾਦ ਹੋ ਜਾਂਦੇ ਆ, ਚੁਰਾਸੀ ਯਾਦ ਆ ਜਾਂਦੀ ਹੈ, ਸੰਤਾਲੀ ਯਾਦ ਆ ਜਾਂਦੀ ਹੈ, ਤਾਂ ਜ਼ਖਮ ਸਾਰੇ ਹਰੇ ਹੋ ਜਾਂਦੇ ਆ। ਅੱਤਵਾਦੀਆਂ ਨੇ ਇਹ ਇਕੱਲੀ ਸੱਟ ਬਾਕੀ ਪੂਰੇ ਦੇਸ਼ ਤੇ ਨਹੀਂ ਮਾਰੀ, ਸਗੋਂ ਕਿ ਜਿਹੜੇ ਜੰਮੂ ਕਸ਼ਮੀਰ ਵਿੱਚ ਜਿਹੜੇ ਉੱਥੇ ਭੈਣ ਭਰਾ ਰਹਿੰਦੇ, ਉਹਨਾਂ ਦੀ ਆਰਥਿਕ ਸਥਿਤੀ ਤੇ ਵੀ ਸੱਟ ਮਾਰੀ ਹੈ, ਕਿਉਂਕਿ ਹੁਣ ਸੈਲਾਨੀ ਜਿਹੜੇ ਆ ਉਹ ਜਾਣ ਲੱਗੇ ਸੀਗੇ, ਉਹ ਡਰ ਨੂੰ ਭੁੱਲ ਕੇ, ਦਹਿਸ਼ਤ ਨੂੰ ਭੁੱਲ ਕੇ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਸਨ ਕਿ ਆਮ ਲੋਕਾਂ ਨੇ ਕਿ ਸਵਿਟਜ਼ਰਲੈਂਡ ਜਾਣ ਦੀ ਜਗ੍ਹਾ ਆਪਣੇ ਦੇਸ਼ ਹੀ ਜਾਇਆ ਜਾਵੇ। ਲੇਕਿਨ ਜੋ ਆਹ ਘਿਨਾਉਣੀ ਹਰਕਤ ਹੋਈ ਹੈ, ਜੋ ਇਹ ਦਹਿਸ਼ਤਗਰਦੀ ਹੋਈ ਹੈ, ਜੋ ਇਹ ਹਮਲਾ ਕੀਤਾ ਗਿਆ ਇਨਸਾਨੀਅਤ ਦੇ ਉੱਤੇ, ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਲੋਕੀ ਜਿਹੜੇ ਹੁਣ ਡਰ ਵਿੱਚ ਨੇ, ਹੁਣ ਨਹੀਂ ਜਾਣਾ ਚਾਹੁੰਦੇ ਜੰਮੂ ਕਸ਼ਮੀਰ ਵਿੱਚ। ਸੁਰੱਖਿਆ ਨੂੰ ਲੈ ਕੇ ਸਵਾਲ ਨੇ ਔਰ ਵੱਡਾ ਸਵਾਲ ਇਹ ਵੀ ਆ ਕਿ ਪਹਿਲਗਾਮ ਵਿੱਚ ਜਿੱਥੇ ਇਹ ਹਮਲਾ ਹੋਇਆ, ਉੱਥੇ ਫੋਰਸਸ ਦੀ ਡਿਪਲੋਇਮੈਂਟ ਕਿਉਂ ਨਹੀਂ ਸੀ? ਉੱਥੇ ਜਿਹੜੀ ਪੁਲਿਸ ਜਾਂ ਫੋਰਸਸ ਕਿੱਥੇ ਸਨ? ਕਿਉਂਕਿ ਦੱਸਿਆ ਜਾ ਰਿਹਾ ਜਿਹੜੀ ਕਾਰਵਾਈ ਅੱਤਵਾਦੀਆਂ ਨੇ ਕੀਤੀ, ਉਹ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਚੱਲੀ ਹੈ। ਜਿਹੜੀਆਂ ਗੋਲੀਆਂ ਮਾਰੀ ਗਈਆਂ, ਰੋਕ ਕੇ ਪੁੱਛਿਆ ਗਿਆ ਧਰਮ ਕਿਹੜਾ, ਫਿਰ ਕਿਹਾ ਕਿ ਕਲਮਾ ਪੜੋ। ਜੇ ਕੋਈ ਕਲਮਾ ਪੜ ਗਿਆ ਤੇ ਇਹ ਵੀ ਕਿਹਾ ਗਿਆ ਕਿ ਤੁਸੀਂ ਆਪਣੇ ਕੱਪੜੇ ਉਤਾਰ ਕੇ ਦਿਖਾਓ, ਤੁਸੀਂ ਕਿਸ ਧਰਮ ਨੂੰ ਬਿਲੋਂਗ ਕਰਦੇ ਹੋ। ਉਸ ਤੋਂ ਬਾਅਦ ਗੋਲੀਆਂ ਚਲਾਈਆਂ। ਮਤਲਬ ਬੜੀ ਤਸੱਲੀ ਨਾਲ, ਬੜੇ ਹੀ ਠਹਿਰਾਵ ਨਾਲ ਜਿਹੜੇ ਆਤੰਕੀ ਹੈ ਉਹਨਾਂ ਨੇ ਵੀਹ ਪੱਚੀ ਮਿੰਟ ਲਗਾ ਕੇ ਸਤਾਈ ਪਰਿਵਾਰ ਜਿਹੜੇ ਉਜਾੜ ਦਿੱਤੇ ਔਰ ਉਹ ਸਤਾਈ ਪਰਿਵਾਰ ਜਿਹੜੇ ਆ ਉਹ ਅੱਜ ਇਉਂ ਪ੍ਰਤੀਤ ਹੋ ਰਿਹਾ ਕਿ ਸਾਡੇ ਆਪਣੇ ਹੀ ਸੀ, ਸਾਡੇ ਚੋਂ ਹੀ ਕੋਈ ਸੀ ਔਰ ਉਹਨਾਂ ਨੂੰ ਇਨਸਾਫ ਮਿਲੇ। ਇਸ ਗੱਲ ਲਈ ਅਸੀਂ ਵੀ ਸੜਕਾਂ ਤੇ ਆ, ਇਸ ਗੱਲ ਲਈ ਅਸੀਂ ਵੀ ਜਿਹੜਾ ਸਰਕਾਰ ਅੱਗੇ ਬੇਨਤੀਆਂ ਕਰਦੇ ਕਿ ਜਿਹੜੇ ਚਾਰ ਹਮਲਾਵਰ, ਚਾਰ ਆਤੰਕੀ, ਚਾਰ ਜਾਂ ਪੰਜ ਜਿਨ੍ਹਾਂ ਦੇ ਸਕੈਚ ਵੀ ਤਿਆਰ ਕੀਤੇ ਗਏ ਆ, ਜਿਹੜੇ ਦੱਸਿਆ ਜਾ ਰਿਹਾ ਕਿ ਜੰਗਲ 'ਚ ਫਰਾਰ ਨੇ, ਉਹਨਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ, ਧਰਮ ਦਾ ਨਾਮ ਲੈ ਕੇ, ਧਰਮ ਦੀ ਆੜ ਹੇਠ ਜਿਹੜਾ ਆਤੰਕ ਫੈਲਾਇਆ ਜਾਂਦਾ, ਉਹਦੇ ਵਿੱਚ ਇੱਕੋ ਹੀ ਸਵਾਲ ਆ ਜੋ ਸ਼ਾਇਦ ਪੂਰਾ ਦੇਸ਼ ਪੁੱਛ ਰਿਹਾ, ਜੋ ਭੈਣਾਂ ਪੁੱਛ ਰਹੀਆਂ, ਜੋ ਨੌਜਵਾਨ ਬਜ਼ੁਰਗ ਪੁੱਛ ਰਹੇ ਆ ਕਿ ਕੀ ਇਸ ਤਰੀਕੇ ਨਾਲ, ਇਸ ਤਰੀਕੇ ਬੇਕਸੂਰਾਂ ਦਾ ਕਤਲ ਕਰਕੇ, ਉਹ ਤਸਵੀਰ ਜਦੋਂ ਰੱਬ ਦੇਖਦਾ ਹੋਵੇਗਾ ਤਾਂ ਰੱਬ ਕਿਸ ਦੇ ਪ੍ਰਤੀ ਹਮਦਰਦੀ ਰੱਖਦਾ ਹੋਵੇਗਾ? ਕੀ ਇਸ ਤਰੀਕੇ ਕਰਨ ਨਾਲ, ਇਸ ਤਰੀਕੇ ਕਤਲੋ ਗਾਰਤ ਕਰਨ ਨਾਲ ਕੀ ਜਿਹਾਦ ਮਿਲ ਜਾਏਗਾ? ਕੀ ਜੰਨਤ ਨਸੀਬ ਹੋ ਜਾਏਗੀ? ਕਿ ਰੱਬ ਵੀ ਤੁਹਾਨੂੰ ਮਾਫ ਨਹੀਂ ਕਰੇਗਾ? ਤਸਵੀਰਾਂ ਦੇਖ ਕੇ, ਆਹ ਤਸਵੀਰ ਦੇਖਣ ਤੋਂ ਬਾਅਦ ਮਨ ਜਿਹੜਾ ਭਰਦਾ, ਉਹ ਇਉਂ ਹੀ ਲੱਗਦਾ ਕਿ ਜਿਵੇਂ ਆਪਣੀ ਕੋਈ ਨਿੱਕੀ ਭੈਣ ਹੋਵੇ ਤੇ ਉਸ ਦੇ ਜ਼ਖਮ ਨੂੰ ਮਹਿਸੂਸ ਕਰੀਏ। ਸਾਰੀ ਜ਼ਿੰਦਗੀ ਜ਼ਖਮ ਨਹੀਂ ਭਰਨਾ। ਸਾਰੀ ਜ਼ਿੰਦਗੀ ਜਦੋਂ ਵੀ ਜੰਮੂ ਕਸ਼ਮੀਰ ਦਾ ਨਾਮ ਆਵੇਗਾ, ਇਹ ਭੈਣ ਡਰ ਜਾਵੇਗੀ, ਘਬਰਾ ਜਾਵੇਗੀ ਔਰ ਜ਼ਖਮ ਜਿਹੜੇ ਨੇ ਸਾਰੀ ਜ਼ਿੰਦਗੀ ਉਸ ਨੂੰ ਜਿਉਣ ਨਹੀਂ ਦੇਣਗੇ।
ਉਹਦੇ ਦਿਲ ਤੇ, ਉਹਦੇ ਜ਼ਿਹਨ ਤੇ, ਉਹਦੀ ਮਾਨਸਿਕਤਾ ਤੇ ਕੀ ਅਸਰ ਪਵੇਗਾ, ਉਹ ਅਸੀਂ ਸਿਰਫ ਸ਼ਬਦਾਂ ਵਿੱਚ ਕਹਿ ਤਾਂ ਦਿੰਨੇ ਕਿ ਹਮਦਰਦੀ ਹੈ, ਲੇਕਿਨ ਮਹਿਸੂਸ ਨਹੀਂ ਕੀਤਾ ਜਾਂਦਾ, ਸ਼ਬਦ ਬੌਨੇ ਪੈ ਜਾਂਦੇ ਆ। ਜਿਹੜਾ ਬੱਚਿਆਂ ਦੇ ਪਿਤਾ ਨੂੰ ਕਤਲ ਕਰ ਦਿੱਤਾ ਗਿਆ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ? ਸੈਲਾਨੀ ਸੈਲਾਨੀ ਕਿਉਂ ਜਾਂਦੇ ਆ ਥਾਵਾਂ ਤੇ ਘੁੰਮਣ ਜਾ ਕੇ? ਉਹ ਚਾਹੁੰਦੇ ਕਿ ਪਰਿਵਾਰ ਨਾਲ ਰਿਲੈਕਸ ਕਰ ਸਕੀਏ, ਪਰਿਵਾਰਾਂ ਨਾਲ ਜਾ ਕੇ ਚੰਗਾ ਸਮਾਂ ਬਿਤਾ ਸਕੀਏ। ਤੇ ਜੇ ਨਿਹੱਥੇ ਸੈਲਾਨੀਆਂ ਨੂੰ ਮਾਰਨ ਨੂੰ ਮਾਰਨ ਨੂੰ ਇਹ ਲੋਕ ਸਮਝਦੇ ਆ ਕਿ ਨਿਹੱਥੇ ਸੈਲਾਨੀਆਂ ਨੂੰ ਮਾਰ ਕੇ ਸਾਨੂੰ ਜੰਨਤ ਮਿਲ ਜਾਏਗੀ, ਤਾਂ ਸਾਫ਼ ਸ਼ਬਦਾਂ ਵਿੱਚ ਕਹਿਣਾ ਚਾਹੁੰਦੇ ਕਿ ਉਹਨਾਂ ਨੇ ਪਾਪ ਕਮਾਇਆ, ਵੱਡਾ ਪਾਪ ਕਮਾਇਆ, ਘਿਨਾਉਣੀ ਹਰਕਤ ਕੀਤੀ ਹੈ, ਜਿਸ ਦੀ ਸਜ਼ਾ ਜ਼ਰੂਰ ਮਿਲੇਗੀ, ਇਸ ਧਰਤੀ ਤੇ ਵੀ ਮਿਲੇਗੀ ਤੇ ਇਸ ਧਰਤੀ ਤੋਂ ਬਾਅਦ ਜੇ ਕੋਈ ਸਵਰਗ ਨਰਕ ਹੈ ਤਾਂ ਉੱਥੇ ਵੀ ਦੰਡ ਮਿਲੇਗਾ। ਤਾਂ ਧਰਮਰਾਜ ਉਹਨਾਂ ਨੂੰ ਸਜ਼ਾ ਜ਼ਰੂਰ ਦੇਵੇਗਾ ਔਰ ਬਖਸ਼ੇ ਨਹੀਂ ਜਾਣੇ ਚਾਹੀਦੇ, ਨਾ ਇਸ ਧਰਤੀ ਤੇ ਨਾ ਉਸ ਲੋਕ ਵਿੱਚ। ਆਕਰੋਸ਼ ਤੁਹਾਨੂੰ ਸੜਕਾਂ ਤੇ ਨਜ਼ਰ ਆ ਰਿਹਾ ਔਰ ਪੂਰੇ ਦੇਸ਼ ਦੇ ਹੀ ਹਾਲਾਤ ਨੇ। ਉਹਨਾਂ ਤੋਂ ਦੱਸਿਆ ਗਿਆ ਦੱਸਿਆ ਜਾ ਰਿਹਾ ਕਿ ਅੱਜ ਬੰਦ ਰੱਖਿਆ ਗਿਆ। ਕਸ਼ਮੀਰ ਵੀ ਜਿਹੜਾ ਬੰਦ ਸੀ ਕੱਲ, ਅਮਿਤ ਸ਼ਾਹ ਮੌਕੇ ਤੇ ਪਰਸੋਂ ਪਹੁੰਚਦੇ ਆ, ਨਰਿੰਦਰ ਮੋਦੀ ਪਹੁੰਚਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਕਸ਼ਮੀਰ ਜਿਹੜਾ ਆ ਉਹ ਖੁੱਲਣ ਲੱਗਾ ਸੀਗਾ। ਲੋਕ ਡਰ ਨੂੰ ਭੁੱਲ ਕੇ ਲੋਕਾਂ ਨੇ ਉੱਥੇ ਘੁੰਮਣ ਜਾਣ ਦਾ ਮਨ ਬਣਾਇਆ ਸੀ, ਲੇਕਿਨ ਇਹ ਕਰੂਰਤਾ, ਇਹ ਘਿਨਾਉਣੀ ਹਰਕਤ ਤੋਂ ਬਾਅਦ, ਇਸ ਕਤਲੋ ਗਾਰਤ ਤੋਂ ਬਾਅਦ, ਇਸ ਦਹਿਸ਼ਤਗਰਦੀ ਤੋਂ ਬਾਅਦ ਲੋਕਾਂ ਦਾ ਹੁਣ ਮਨ ਟੁੱਟ ਗਿਆ। ਫੈਸਲਾ ਕਰਨਾ ਲੋਕਾਂ ਲਈ ਔਖਾ ਹੈ ਕਿ ਛੁੱਟੀਆਂ ਵਿੱਚ ਕਸ਼ਮੀਰ ਘੁੰਮਣ ਜਾਣਾ ਕਿ ਨਹੀਂ ਜਾਣਾ।
ਪਾਕਿਸਤਾਨ ਮੁਰਦਾਬਾਦ!
ਮੈਂ ਇੱਕ ਵਾਰੀ ਵਿਸ਼ਾਲ ਉਹਨਾਂ ਨਾਲ ਗੱਲਬਾਤ ਕਰਦਾ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਵਿਸ਼ਾਲ
ਪਾਕਿਸਤਾਨ ਮੁਰਦਾਬਾਦ!
ਵਿਸ਼ਾਲ ਸ਼ਰਮਾ ਨਾਲ ਗੱਲ।
ਹਿੰਦੁਸਤਾਨ ਜਿੰਦਾਬਾਦ!
ਵਿਸ਼ਾਲ, ਤੁਹਾਡੀ ਭਾਵਨਾ ਦੀ ਕਦਰ ਕਰਦੇ ਆ, ਲੇਕਿਨ ਜੋ ਇਹ ਅੱਤਵਾਦ ਹਮਲਾ ਅੱਤਵਾਦੀ ਹਮਲਾ ਕੀਤਾ ਹੈ, ਨਿੱਜੀ ਤੌਰ ਤੇ ਆਪਣੀ ਮਾਨਸਿਕਤਾ ਦੇ ਉੱਤੇ ਕਿੰਨੀ ਕੁ ਸੱਟ ਵੱਜਦੀ ਆ, ਕਿੰਨੇ ਕੁ ਜ਼ਖਮ ਦਿੰਦਾ?
ਮੈਂ ਜਿਸ ਹਿਸਾਬ ਦੇ ਨਾਲ ਇਹ ਕਾਤਿਲਾਨਾ, ਕਾਇਰਤਾ ਪੂਰਵਕ ਸਾਡੇ ਭਾਈਆਂ ਦੇ ਉੱਪਰ ਇਹ ਹਮਲਾ ਹੋਇਆ, ਬੇਕਸੂਰ ਲੋਕਾਂ ਦੇ ਉੱਪਰ, ਨਿਹੱਥੇ ਲੋਕਾਂ ਦੇ ਉੱਪਰ, ਔਰ ਸਪੈਸੀਫਿਕਲੀ ਉਹਨਾਂ ਨੂੰ ਟਾਰਗੇਟ ਕਰਕੇ ਐਜ਼ ਏ ਹਿੰਦੂ ਮਾਰੇ ਜਾਣਾ, ਮੈਂ ਸਮਝਦਾ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੋਈ ਹੋਣੀ ਨਹੀਂ ਚਾਹੀਦੀ। ਔਰ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਇਹ ਇੱਕ ਕਰਾਰੀ ਚੋਟ ਹੈ, ਜਿਹਦੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਇਹਨਾਂ ਦੋਸ਼ੀਆਂ ਨੂੰ ਇਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇ।
ਸੱਭਰਵਾਲ ਸਾਹਿਬ, ਕੀ ਇਨਸਾਫ ਮਿਲੇਗਾ?
ਦੇਖੋ, ਇਨਸਾਫ ਜ਼ਰੂਰ ਮਿਲਣਾ ਚਾਹੀਦਾ ਆ। ਜੋ ਇਹ ਕਾਂਡ ਹੋਇਆ, ਬਹੁਤ ਹੀ ਮਾੜਾ ਹੋਇਆ। ਹਰੇਕ ਬੰਦੇ ਦੇ, ਹਰੇਕ ਇੰਡੀਆ ਦੇ ਦਿਲ ਤੇ ਸੱਟ ਵੱਜੀ ਆ। ਜੋ ਇਹ ਦੇਖਣ ਦੇ ਬਿਲਕੁਲ ਕਾਬਲ ਨਹੀਂ ਸੀਗਾ, ਉਹ ਸਾਡੇ ਨਾਲ ਕੰਮ ਹੋਇਆ। ਕਦੇ ਇਦਾਂ ਨਹੀਂ ਹੋਇਆ ਅੱਜ ਤੱਕ ਵੀ ਐਦਾਂ ਹੋਇਆ ਹੋਵੇ। ਜੋ ਵੀ ਹੋਇਆ, ਬਹੁਤ ਮਾੜਾ ਹੋਇਆ।
ਜੀ, ਰੂਹ ਨੂੰ ਝੰਜੋੜਨ ਵਾਲੀਆਂ ਤਸਵੀਰਾਂ। ਨਿੱਜੀ ਤੌਰ ਤੇ ਨਿੱਜੀ ਤੌਰ ਤੇ ਹਰ ਇੱਕ ਨੂੰ ਸੱਟ ਵੱਜੀ ਹੈ। ਦਿਲਬਰ ਜੀ, ਨਿੱਜੀ ਤੌਰ ਤੇ ਹਰ ਇੱਕ ਦੇ ਸੱਟ ਵੱਜੀ ਹੈ ਔਰ ਇਹ ਸੱਟ ਜਿਹੜੀ ਹੈ ਲੰਬੇ ਸਮੇਂ ਤੱਕ ਤੰਗ ਕਰਨ ਵਾਲੀ ਹੈ। ਦਿਲਬਰ ਜੀ, ਨਿੱਜੀ ਤੌਰ ਤੇ ਕਿੰਨਾ ਕੁ ਆਪਣੇ ਆਪ ਤੇ ਜਿਹੜੀ ਸੱਟ ਮਹਿਸੂਸ ਕਰਦੇ ਹੋ, ਕਿਉਂਕਿ ਜਿਹੜੀ ਤਸਵੀਰ ਹੈ ਇਹ ਰਾਤਾਂ ਨੂੰ ਸੌਣ ਨਹੀਂ ਦਿੰਦੀ ਹੁਣ?
ਭਾਜੀ, ਮੈਂ ਦੱਸ ਨਹੀਂ ਸਕਦਾ, ਜਿਹੋ ਜਿਹੇ ਹਾਲਾਤ ਹੋ ਚੁੱਕੇ ਆ, ਜਿਹੋ ਜਿਹਾ ਸਿਸਟਮ ਬਣਾ ਦਿੱਤਾ, ਇਹ ਕੱਪੜੇ ਉਤਾਰ ਕੇ ਚੈੱਕ ਕੀਤਾ ਜਾਣਾ ਕਿ ਤੇਰਾ ਧਰਮ ਕਿਹੜਾ ਆ। ਜੇ ਕਲਮਾ ਪੜ੍ਹ ਦਿੰਦਾ ਇੱਕ ਬੰਦਾ ਤਾਂ ਉਹਨੂੰ ਛੱਡ ਦਿੱਤਾ ਜਾਂਦਾ ਹੈ, ਜੇ ਤੋਂ ਕਲਮਾ ਨਹੀਂ ਪੜ੍ਹਿਆ ਜਾਂਦਾ ਉਹਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਇੱਥੇ ਸ਼ਹਿਰ ਨੂੰ ਸੋਚਣਾ ਪੈਣਾ, ਜਿੰਨਾ ਬੰਗਲਾਦੇਸ਼ੀ, ਜਿੰਨਾ ਰੋਹਿੰਗੀਆ ਇੱਥੇ ਭਰ ਚੁੱਕਾ ਆ, ਦੁਕਾਨਾਂ ਕਿਰਾਏ ਤੇ, ਘਰ ਕਿਰਾਏ ਦੇ ਉੱਤੇ, ਆਪਣੇ ਬੱਚੇ ਬਾਹਰ ਨੂੰ ਭੇਜਣ ਡਏ ਆ। ਇੱਕ ਦਿਨ ਹਾਲਾਤ ਇਹ ਆ ਜਾਣੇ ਆ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਆ, ਕਿ ਸਾਨੂੰ ਪੰਜਾਬ ਛੱਡਣਾ ਪੈਣਾ। ਇੱਕ ਦਿਨ ਸੀ ਜਿੱਦਣ ਕਸ਼ਮੀਰ ਛੱਡਣਾ ਪਿਆ ਸੀ ਨੱਬੇ ਤੋਂ ਨੱਬੇ ਹਜ਼ਾਰ ਤੋਂ ਇੱਕ ਲੱਖ ਤੱਕ ਬੰਦਿਆਂ ਨੂੰ।
ਅੱਛਾ, ਪਹਿਲਗਾਮ ਵਿੱਚ ਡਿਪਲੋਇਮੈਂਟ ਵੀ ਨਹੀਂ ਸੀਗੀ ਜੀ, ਜਿੱਥੇ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਇਹ ਕਤਲੋ ਗਾਰਤ ਕੀਤਾ ਗਿਆ, ਕਰੂਰਤਾ ਦਿਖਾਈ ਗਈ ਹੈ, ਕਹਿੰਦੇ ਉੱਥੇ ਡਿਪਲੋਇਮੈਂਟ ਵੀ ਨਹੀਂ ਸੀ। ਜਦ ਇੰਨੇ ਸੈਲਾਨੀ ਆਉਂਦੇ ਆ ਤਾਂ ਕਿਉਂ ਲੱਗਦਾ ਕਿ ਫੋਰਸਸ ਨਹੀਂ ਸੀਗੀਆਂ? ਇਹ ਚੂਕ ਕਿਵੇਂ ਹੋਈ ਹੈ?
ਭਾਜੀ, ਗੱਲ ਇੱਕ ਆ ਪਈ, ਤੁਸੀਂ ਇੱਕ ਦੇਖੋ, ਸਰਕਾਰ ਕੀ ਕਰੇ ਤੇ ਸਰਕਾਰ ਕੀ ਨਾ ਕਰੇ। ਜਿਸ ਸਰਕਾਰ ਨੇ ਇਸ ਟਾਈਮ ਦਿੱਲੀ ਦੇ ਤਖਤ ਤੇ ਬੈਠੀ ਹੈ, ਉਹ ਤੋਂ ਬਾਹਰਲੇ ਮੁਲਕਾਂ ਨੂੰ ਵੀ ਡਰ ਹੈ, ਕਿਉਂਕਿ ਜੋ ਮੋਦੀ ਜੀ ਕਰ ਰਹੇ ਆ, ਮੈਂ ਕੋਈ ਐਜ ਬੀਜੇਪੀ ਸਮਰਥਕ ਨਹੀਂਗਾ, ਤਿੰਨ ਸੌ ਸੱਤਰ ਖਤਮ ਕੀਤੀ ਤੇ ਹੁਣ ਜਿਹੜਾ ਕਾਨੂੰਨ ਵਕਫ ਬੋਰਡ ਦੇ ਵਿੱਚ।
ਤੇ ਤਿੰਨ ਸੌ ਸੱਤਰ ਤੋਂ ਬਾਅਦ ਹੀ ਹਮਲਾ ਹੈ, ਕੀ ਉਹ ਜਵਾਬ ਹੈ?
ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੂੰ ਲੱਗਦਾ ਸਾਡੀ ਹੋਂਦ ਖਤਮ ਹੋ ਜਾਣੀ ਆ। ਹੁਣ ਵਕਫ ਬੋਰਡ ਦਾ ਬਿੱਲ ਸੀਗਾ, ਉਹਨਾਂ ਨੇ ਆਪਣਾ ਦੱਸਿਆ, ਕਿਉਂਕਿ ਉਹ ਬੰਦੇ ਨੂੰ ਮਾਰਦੇ ਇਸ ਤਰੀਕੇ ਨਾਲ ਕਿ ਦੂਜਾ ਬੰਦਾ ਸੋਚਣ ਤੋਂ ਵੀ ਮਜਬੂਰ ਹੋ ਜਾਵੇ, ਕਿਉਂਕਿ ਉਹ ਕਦੇ ਕਿਸੇ ਸਰਕਾਰ ਤੇ ਯਕੀਨ ਨਹੀਂ ਕਰਦੇ। ਉਹਨਾਂ ਦੇ ਦੁਆਰਾ ਬਣਾਈ ਹੋਈ ਉਹਨਾਂ ਦੀ ਸਰਕਾਰ ਹੀ ਉਹਨਾਂ ਦੀ ਹੈ। ਨਾ ਉਹਨਾਂ ਦੇ ਲਈ ਹਿੰਦੂ ਕੋਈ ਸਿੱਖ ਮਾਇਨੇ ਰੱਖਦਾ, ਨਾ ਸਿੱਖ, ਨਾ ਬੋਧੀ, ਨਾ ਜੈਨੀ, ਸਿਰਫ ਜਿਹਾਦੀ ਤੇ ਜਿਹਾਦੀ ਹੈ।
ਏਦਾਂ ਜਹਾਦ ਮਿਲ ਜੂ?
ਐਦਾਂ ਜਿਹਾਦ ਨਹੀਂ ਮਿਲੂਗਾ, ਕਿਉਂਕਿ ਨਹੀਂ ਨਹੀਂ, ਅੱਲਾ ਅੱਲਾ ਨੇ ਤਾਂ ਇੱਕ ਗੱਲ ਕਹੀ ਹੈ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਅੱਲਾਹ ਪਾਕ ਖੁਸ਼ ਹੋਣਗੇ ਤਸਵੀਰਾਂ ਦੇਖ ਕੇ? ਕੁਦਰਤ ਕੇ।
ਪਰ ਇਹ ਲੋਕ ਉਹ ਆ, ਕਹਿੰਦੇ ਜਿਹੜੀ ਇਹ ਜਿਹੜੀ ਧਰਾ ਆ, ਇਹ ਰਹਿਣ ਦੇ ਲਈ ਸਿਰਫ ਤੇ ਸਿਰਫ ਮੋਮਨਾਂ ਦੇ ਲਈ ਆ।
ਅੱਛਾ, ਬ੍ਰੇਨ ਵਾਸ਼ ਕੀਤਾ ਗਿਆ ਟੋਟਲੀ,
ਬ੍ਰੇਨ ਵਾਸ਼ ਭਾਜੀ ਬਿਲਕੁਲ, ਪੜ੍ਹਾਈ ਖਤਰਨਾਕ ਹੈ। ਜਿਸ ਪੜ੍ਹਾਈ ਦੇ ਨਾਲ ਇੱਕ ਵਰਲਡ ਟ੍ਰੇਡ ਦੇ ਵਿੱਚ ਜਹਾਜ਼ ਮਾਰਿਆ ਜਾਂਦਾ ਆ, Osama bin Laden chemical engineer ਸੀ, ਤੁਸੀਂ ਕਿੱਦਾਂ ਕਹਿ ਸਕਦੇ ਕਿ ਪੜ੍ਹਾਈ ਬਹੁਤ ਚੰਗੀ ਹੈ? ਜੋ ਪੜ੍ਹਾਈ ਇਹਨਾਂ ਅੱਤਵਾਦੀਆਂ ਨੂੰ ਪੜ੍ਹਾਈ ਜਾਂਦੀ ਆ, ਉਹ ਪੜ੍ਹਾਈ ਬਿਲਕੁਲ ਦੇਸ਼ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰੂੰਗਾ, ਗ੍ਰਹਿ ਮੰਤਰੀ ਨੂੰ ਬੇਨਤੀ ਕਰੂੰਗਾ ਕਿ ਸਰਜੀਕਲ ਸਟ੍ਰਾਈਕ ਭੁੱਲ ਜਾਵੇ ਲੋਕਾਂ ਨੂੰ, ਇਹੋ ਜਿਹੀ ਕਾਰਵਾਈ ਕਰੋ ਕਿ ਲੋਕ ਤੁਹਾਨੂੰ ਫਿਰ ਲੈ ਕੇ ਆਉਣ।
ਮਤਲਬ ਕੈਮੀਕਲ ਇੰਜੀਨੀਅਰ ਤੇ ਜੇ ਬ੍ਰੇਨ ਵਾਸ਼ ਕੀਤਾ ਜਾ ਸਕਦਾ ਤਾਂ ਇਹੋ ਜਿਹੇ ਜਿਹੜੇ ਨੌਜਵਾਨ ਆ, ਜਿਹੜੇ ਅਨਇੰਪਲੋਇਡ ਇੰਪਲੋਇਡ ਨੇ, ਉਹਨਾਂ ਦਾ ਬ੍ਰੇਨ ਵਾਸ਼ ਕਰਨਾ ਈਜ਼ੀ ਹੈ।
ਜੀ। ਜੀ ਭਾਜੀ, ਨਿਗਾਹ ਮਾਰ ਕੇ ਦੇਖੋ ਤੁਸੀਂ, ਰਿਕਸ਼ੇ ਵਾਲੇ ਤੋਂ ਲੈ ਕੇ ਰੇਹੜੀ ਫੜੀ ਵਾਲਾ, ਕੋਈ ਸਲੂਨ ਵਾਲਾ, ਕੌਣ ਆ ਬਾਹਰੋਂ ਆਇਆ ਹੋਇਆ। ਇੱਥੇ ਦਾ ਪ੍ਰਸ਼ਾਸਨ ਇਹੋ ਜਿਹਾ ਨਿਕੰਮਾ, ਉਹਨਾਂ ਨੂੰ ਇਹ ਨਹੀਂ ਪਤਾ ਕਿਹੜੀ ਗਲੀ 'ਚ ਕਿੰਨੇ ਬੰਦੇ ਰਹਿੰਦੇ ਆ। ਉਹਨਾਂ ਨੇ ਰਜਿਸਟਰ ਹੀ ਬੰਦ ਕਰਤਾ।
ਆਧਾਰ ਕਾਰਡ ਹੈ ਕਿ ਨਹੀਂ ਹੈ, ਕੁਝ ਨਹੀਂ ਪਤਾ।
ਬਿਲਕੁਲ ਹੈ ਨਹੀਂ ਭਾਜੀ। ਅਲੀਪੁਰ ਦੇ ਵਿੱਚ ਜਿਹਨੇ ਗਊ ਹੱਤਿਆ ਕੀਤੀ ਆ, ਉਹਦੇ ਤਿੰਨ ਆਧਾਰ ਕਾਰਡ ਹੈ। ਤੁਸੀਂ ਦੱਸੋ ਕਾਨੂੰਨ ਵਿਵਸਥਾ ਕਰ ਕੀ ਰਹੀ ਆ? ਬਾਹਰੋਂ ਵੋਟਾਂ ਬਣਾ ਰਹੇ ਐਮਸੀ ਬਣਨ ਦੇ ਲਈ, ਐਮਪੀ ਬਣਨ ਦੇ ਲਈ, ਐਮਪੀ ਬਣਨ ਦੇ ਲਈ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿੱਦਣ ਉਹ ਆ ਗਏ, ਉਹਨਾਂ ਨੇ ਆਪਣਾ ਬਣਾਉਣਾ, ਤੁਹਾਨੂੰ ਪੁੱਛਣਾ ਕੁਛ ਨਹੀਂ।
ਆਉਣ ਵਾਲਾ ਸਮਾਂ ਹੋਰ ਖਰਾਬ ਹੋ ਸਕਦਾ, ਖਤਰਨਾਕ ਹੋ ਸਕਦਾ।
ਬਿਲਕੁਲ ਭਾਜੀ, ਖਤਮ ਹੋ ਜਾਏਗਾ ਪੰਜਾਬ ਜੇ ਆਪਾਂ ਉੱਠੇ ਨਾ।
ਜੀ, ਬਹੁਤ ਸ਼ੁਕਰੀਆ, ਦਿਲਬਰ ਜੀ ਨਾਲ ਗੱਲਬਾਤ ਕੀਤੀ ਹੈ। ਔਰ ਪ੍ਰਵਾਸ ਦੀ ਗੱਲ ਕਰੀਏ ਤਾਂ ਜੋ ਹਮਲਾ ਕਸ਼ਮੀਰ 'ਚ ਹੋਇਆ, ਉਸ ਤੋਂ ਬਾਅਦ ਪ੍ਰਵਾਸ ਹੋਰ ਕਸ਼ਮੀਰ 'ਚੋਂ ਵਧੇਗਾ। ਤੁਸੀਂ ਚੰਡੀਗੜ੍ਹ, ਜਲੰਧਰ, ਨੋਇਡਾ, ਦਿੱਲੀ ਵੱਲ ਚਲੇ ਜਾਓ ਤਾਂ ਕਸ਼ਮੀਰ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਕਸ਼ਮੀਰ ਛੱਡ ਕੇ ਇੱਧਰ ਆਉਂਦੇ ਆ, ਕਿਉਂਕਿ ਜਿਹੜੀ ਹਿਲ ਸਟੇਸ਼ਨਸ ਹੁੰਦੇ ਆ, ਉਹਨਾਂ ਦਾ ਮੇਨ ਸੋਰਸ ਆਫ ਇਨਕਮ ਜਿਹੜਾ ਹੁੰਦਾ ਉਹ ਟੂਰਿਜ਼ਮ ਉੱਤੇ ਟਿਕਿਆ ਹੁੰਦਾ। ਤੇ ਜੇ ਇਸ ਤਰੀਕੇ ਟੂਰਿਸਟ ਜਿਹੜੇ ਆਏ ਹੋ ਆਏ ਹੁੰਦੇ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ, ਬੇਕਸੂਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਤਾਂ ਉਸ ਤੋਂ ਬਾਅਦ ਟੂਰਿਜ਼ਮ ਘਟਦਾ, ਲੋਕੀ ਜਾਣ ਤੋਂ ਡਰਦੇ ਆ, ਆਰਥਿਕ ਸੱਟ ਵੱਜਦੀ ਆ। ਜਦ ਆਰਥਿਕ ਸੱਟ ਵੱਜਦੀ ਆ, ਰਹਿਣਾ ਦੁਰਭਰ ਹੋ ਜਾਂਦਾ, ਕਿਉਂਕਿ ਸਭ ਤੋਂ ਵੱਡੀ ਅੱਗ ਪੇਟ ਦੀ ਅੱਗ ਹੁੰਦੀ ਆ। ਜੋ ਹਿਲ ਸਟੇਸ਼ਨ ਤੇ ਜਿਹੜੇ ਲੋਕ ਰਹਿੰਦੇ ਆ, ਉਹ ਜਿਹੜੇ ਟੂਰਿਸਟ ਆਉਂਦੇ, ਉਹਨਾਂ ਤੋਂ ਪੈਸੇ ਕਮਾ ਕੇ ਆਪਣੀ ਰੋਟੀ ਰੋਜੀ ਚਲਾਉਂਦੇ ਆ। ਦੱਸਿਆ ਜਾ ਰਿਹਾ ਕਿ ਪਿਛਲੇ ਮਹੀਨੇ ਤਿੰਨ ਲੱਖ ਦੇ ਆਸ-ਪਾਸ ਤੇ ਹੁਣ ਜੂਨ ਚ ਛੇ ਲੱਖ ਦੇ ਆਸ-ਪਾਸ ਲੋਕਾਂ ਨੇ ਜਾਣਾ ਸੀ, ਜੋ ਹੁਣ ਸ਼ਾਇਦ ਨਹੀਂ ਜਾਣਗੇ। ਤੇ ਪਿਛਲੇ ਸਾਲ ਕਰੋੜਾਂ ਚ ਲੋਕ ਜਿਹੜੇ ਆ ਉੱਥੇ ਘੁੰਮਣ ਫਿਰਨਗੇ, ਤਾਂ ਜਿਹੜਾ ਬਿਜ਼ਨਸ ਆ ਰਿਹਾ ਸੀ ਉਹ ਵੀ ਠੱਪ ਹੁੰਦਾ, ਜਿਸ ਦੇ ਕਰਕੇ ਕਸ਼ਮੀਰ ਦੇ ਲੋਕ ਜਿਹੜੇ ਆ ਉਹ ਵੀ ਪਰੇਸ਼ਾਨ ਨੇ। ਉਹਨਾਂ ਨੇ ਇਸ ਘਟਨਾ ਨੂੰ, ਜਿਹੜਾ ਹਮਲਾ ਕੀਤਾ ਗਿਆ, ਉਹਨੂੰ ਕੰਡੈਮ ਕੀਤਾ। ਜੀ ਸਰ,
ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦੀਆਂ ਨੂੰ ਜਿੱਥੇ ਚੌਂਕ 'ਚ ਖਲੋ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ। ਅੱਤਵਾਦ ਜੇ ਸਾਡਾ ਸਾਡੀ ਪ੍ਰਧਾਨ ਮੰਤਰੀ ਸਾਹਿਬ ਨੂੰ, ਹਿੰਦੁਸਤਾਨ ਗਵਰਨਮੈਂਟ ਨੂੰ ਬੇਨਤੀ ਹੈ, ਜੋ ਵੀ ਅੱਤਵਾਦ ਫੈਲਾਉਂਦਾ ਹੈ ਉਸ ਨੂੰ ਚੌਂਕ ਦੇ ਵਿੱਚ ਖਲੋ ਕੇ ਗੋਲੀ ਮਾਰ ਦੇਵੋ, ਤਾਂ ਕਿ ਸਾਡੇ ਕਿਸੇ ਦੀ ਹਿੰਮਤ ਨਾ ਪਵੇ ਕਿ ਇਹੋ ਜਿਹੀ ਦਹਿਸ਼ਤ ਭਰਾ ਮਾਹੌਲ ਕ੍ਰੀਏਟ ਕਰ ਸਕੇ। ਇਸ ਕਰਕੇ ਮੇਰੀ ਅਪੀਲ, ਬੇਨਤੀ ਹੈ ਹਿੰਦੁਸਤਾਨ ਸਰਕਾਰ ਨੂੰ ਕਿ ਉਹ ਸਾਰੇ ਜਿੰਨੇ ਵੀ ਲੋਕ ਅੱਤਵਾਦ ਫੈਲਾਉਂਦੇ ਹਨ ਜਾਂ ਅੱਤਵਾਦ ਨੂੰ ਹੰਗੂਰਾ ਦਿੰਦੇ ਹਨ, ਉਹਨਾਂ ਦੇ ਘਰ ਢਲਾ ਕੇ, ਉਹਨਾਂ ਦੇ ਪੀਲੇ ਪੰਜੇ ਢਾਹ ਢਾਹ ਕੇ ਉਹਨਾਂ ਦੇ ਉੱਤੇ ਚੌਂਕ ਦੇ ਵਿੱਚ ਖਲੋ ਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਕਿਸੇ ਨੂੰ ਹਿੰਮਤ ਨਾ ਪਵੇ ਕਿ ਸਾਡੇ ਹਿੰਦੁਸਤਾਨ ਨਾਲ ਟਕਰਾ ਸਕੇਗਾ। ਜੋ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ। ਔਰ ਇਹ ਆਕਰੋਸ਼ ਹੈ, ਇਹ ਰੂਹ ਜਿਹੜੀ ਬਿਲਕ ਰਹੀ ਹੈ, ਤੜਪ ਰਹੀ ਹੈ ਤਸਵੀਰਾਂ ਦੇਖ ਕੇ। ਸਤਾਈ ਜਿਹੜੇ ਆ ਵਿਅਕਤੀ ਆ ਬੇਕਸੂਰ ਸੈਲਾਨੀ, ਉਹਨਾਂ ਦਾ ਕਤਲ ਕੀਤਾ ਗਿਆ, ਸਤਾਰਾਂ ਜ਼ਖਮੀ ਹੋਏ ਨੇ। ਔਰ ਇਹ ਤਕਲੀਫ ਜਿਹੜੀ ਹੈ, ਇਹ ਜ਼ਖਮ ਜਿਹੜੇ ਆ ਪੂਰੇ ਦੇਸ਼ ਦੇ ਸਰੀਰ ਤੇ ਉੱਕਰੇ ਨੇ। ਪੂਰੇ ਦੇਸ਼ ਦੇ ਅੰਦਰ ਜਿਹੜੀ ਦਹਿਸ਼ਤ ਮਹਿਸੂਸ ਕੀਤੀ ਗਈ ਹੈ ਪੂਰੇ ਦੇਸ਼ ਦੇ ਅੰਦਰ, ਲੋਕ ਜਿਹੜੇ ਆ ਇਨਸਾਫ ਮੰਗ ਰਹੇ ਨੇ ਉਸ ਭੈਣ ਨਾਲ ਜਿਸ ਦੇ ਵਿਆਹ ਨੂੰ ਹੱਲੇ ਸੱਤ ਤੋਂ ਅੱਠ ਦਿਨ ਹੀ ਹੋਏ ਸਨ। ਔਰ ਇੱਕ ਹੋਰ ਗੱਲ ਜਿਹੜੀ ਮੈਂ ਹੁਣੇ ਥੋੜੀ ਦੇਰ ਆਉਣ ਤੋਂ ਪਹਿਲਾਂ ਇੱਥੇ ਦੇਖੀ ਆ, ਉਹ ਇਹ ਹੈ ਕਿ ਕਿ ਕੁਝ ਲੋਕ ਵਿਊਅਰਸ਼ਿਪ ਦੇ ਚੱਕਰ 'ਚ ਗਲਤ ਰੀਲਾਂ ਵੀ ਪੇਸ਼ ਕਰ ਰਹੇ। ਇੱਕ ਜੋੜਾ ਉਹ ਕਹਿ ਰਿਹਾ ਕਿ ਅਸੀਂ ਬਿਲਕੁਲ ਠੀਕ ਠਾਕ ਆ, ਆਪਣੇ ਘਰ 'ਚ, ਤੇ ਸਾਡੀਆਂ ਤਸਵੀਰਾਂ ਪਾਈਆਂ ਜਾ ਰਹੀਆਂ ਕਿ ਇਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ, ਤਾਂ ਉਹ ਕਹਿੰਦੇ ਅਸੀਂ ਆਪਣੇ ਘਰ 'ਚ ਬਿਲਕੁਲ ਠੀਕ ਹੈ, ਪਰ ਸਾਡੇ ਫੋਟੋਆਂ ਤੇ ਰੈਸਟ ਇਨ ਪੀਸ ਲਿਖਿਆ ਜਾ ਰਿਹਾ, ਜੋ ਗਲਤ ਹੈ। ਤਾਂ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ। ਆਪਣੇ ਵਿਊਅਰਸ਼ਿਪ ਦੇ ਚੱਕਰ 'ਚ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਕੁਝ ਲੋਕ ਇਹ ਵੀ ਹੁਣ ਕਰ ਰਹੇ ਆ, ਤਾਂ ਇਹ ਚੀਜ਼ਾਂ ਵੀ ਨਹੀਂ ਹੋਣੀਆਂ ਚਾਹੀਦੀਆਂ। ਹੁਣ ਬਿਲਕੁਲ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਆ।
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਆ ਜਾਓ, ਨਾਰੇ ਲਾਓ, ਨਾਰੇ ਲਾਓ ਦੋ ਮਿੰਟ।
ਠੇਕੇਦਾਰਾਂ ਕੋ,
ਹਾਂ, ਨਾਰੇ ਲਾਓ, ਨਾਰੇ ਲਾਓ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਇੱਕ ਮਿੰਟ, ਚਲੋ ਜੀ, ਲਾਓ ਨਾਰੇ ਲਾਓ।
ਬੋਲੇ ਸੋ ਨਿਹਾਲ। ਮੈਨੂੰ ਮੇਰੀ ਹਿੰਦੁਸਤਾਨ ਤੇ ਮੇਰੇ ਸਾਥੀਆਂ ਦੀ ਹਿੰਦੁਸਤਾਨ ਦੇ ਗਵਰਨਮੈਂਟ ਨੂੰ ਅਪੀਲ ਹੈ, ਜੋ ਵੀ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਜੋ ਅੱਤਵਾਦ ਫੈਲਾਉਂਦਾ ਹੈ ਉਸ ਨੂੰ ਚੌਂਕ 'ਚ ਖਲੋ ਕੇ ਗੋਲੀ ਮਾਰ ਦੇਣੀ ਚਾਹੀਦੀ ਆ ਔਰ ਸਾਡੀਆਂ ਸਜ਼ਾਵਾਂ ਬਹੁਤ ਸਖਤ ਹੋਣੀਆਂ ਚਾਹੀਦੀਆਂ ਹਨ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ ਇਹੋ ਜਿਹਾ ਮਾਹੌਲ ਕ੍ਰੀਏਟ ਕਰਨ ਦੀ। ਇਸ ਕਰਕੇ ਮੇਰੀ ਹਿੰਦੁਸਤਾਨ ਸਰਕਾਰ ਨੂੰ ਅਪੀਲ ਹੈ ਕਿ ਉਹ ਜਿਹੜੇ ਵੀ ਅੱਤਵਾਦੀ ਅੱਤਵਾਦ ਫੈਲਾਉਂਦੇ ਹਨ, ਉਹਨਾਂ ਨੂੰ ਚੌਂਕ 'ਚ ਖਲੋ ਕੇ ਗੋਲੀ ਮਾਰ ਦਿਓ ਤਾਂ ਕਿ ਸਾਡਾ ਦੇਸ਼ ਆਜ਼ਾਦ ਹੋਵੇ। ਜੈ ਭਾਰਤ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਕੀ ਜੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਨਵਾਂਸ਼ਹਿਰ ਦੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਵਿਖੇ। ਸੋ ਮੈਂ ਇੱਥੇ ਇੱਕ ਹੀ ਬੇਨਤੀ ਕਰਦਾ ਕਿ ਅੱਜ ਸਾਰਾ ਭਾਰਤ ਇੱਕ ਟੀਸ ਦੇ ਨਾਲ ਕੁੜ੍ਹ ਰਿਹਾ। ਉਹ ਟੀਸ ਕੀ ਆ? ਅਠਾਈ ਤੋਂ ਉਨੱਤੀ ਲੋਕ ਜਿਸ ਗੱਲ ਕਰਕੇ ਮਰ ਜਾਣ, ਜਿਨ੍ਹਾਂ ਨੂੰ ਗੋਲੀ ਮਾਰ ਦਿੱਤੀ ਜਾਵੇ, ਉਹਨਾਂ ਨੇ ਮਾਰਿਆ, ਪਰ ਉਹ ਸਾਡੇ ਸ਼ਹੀਦ ਹੈ। ਉਹ ਸ਼ਹੀਦ ਕਿਉਂ ਆ? ਮੈਂ ਤੁਹਾਨੂੰ ਯਾਦ ਕਰਾਉਣੀ ਚਾਹਨਾ, ਉਹ ਸਰਜੀਕਲ ਸਟ੍ਰਾਈਕ, ਉਹ ਏਅਰ ਸਟ੍ਰਾਈਕ। ਮੈਂ ਇੱਥੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ, ਮੌਕੇ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਉਸ ਪਾਕਿਸਤਾਨ ਨੂੰ ਦੱਸ ਦਿਓ ਕਿ ਪਿਓ ਪਿਓ ਹੁੰਦਾ, ਪੁੱਤ ਪੁੱਤ ਹੁੰਦੀ, ਹਨਾ। ਇਸ ਕਰਕੇ ਕਹਾਣੀ ਇਹ ਆ ਕਿ ਜੇਕਰ ਆਪਾਂ ਦੇਖਿਆ ਜਾਵੇ, ਅੱਜ ਲਗਾਤਾਰ ਲੋਕ ਇਸ ਪੰਜਾਬ ਦੇ ਵਿੱਚ ਕਿਉਂ ਆ ਰਹੇ ਆ? ਇੱਕ ਬਹੁਤ ਵੱਡਾ ਆਪਰੇਸ਼ਨ ਆ, ਮੇਰੀ ਗੱਲ ਸਾਰੇ ਸਮਝ ਲਿਓ ਤੇ ਸੁਣ ਲਿਓ। ਪੰਜਾਬ ਦੇ ਅੰਦਰ ਕਰੋਨਾ ਤੋਂ ਬਾਅਦ ਕੰਮ ਘਟਿਆ, ਪਰ ਲੋਕ ਇੱਥੇ ਨੂੰ ਕਿਉਂ ਆ ਰਹੇ ਆ? ਹਰੇਕ ਤੀਜੀ ਦੁਕਾਨ ਕਿਉਂ ਟੋਪੀ ਵਾਲੇ ਦੀ ਆ, ਕਿਉਂ ਉੱਚੇ ਪਜਾਮੇ ਵਾਲੇ ਦੀ ਆ? ਉਹਦਾ ਮੁੱਖ ਕਾਰਨ ਇਹ ਆ, ਪੰਜਾਬ ਨੂੰ ਸਰਾਂ ਬਣਾ ਲਿਆ ਆ।
ਪੰਜਾਬ ਨੂੰ ਸਰਾਂ ਬਣਾ ਲਿਆ। ਇੱਥੋਂ ਦਾ ਪ੍ਰਸ਼ਾਸਨ ਗੂੜ੍ਹ ਨੀਂਦ ਸੁੱਤਾ ਪਿਆ। ਜੇਕਰ ਡੀਸੀ ਦਫ਼ਤਰ ਜਾਂਦੇ ਆ ਤੇ ਨਾਲ ਦੀ ਪੰਜ ਮਰਲੇ ਜਗ੍ਹਾ, ਚਾਰ ਮਰਲੇ ਜਗ੍ਹਾ ਦੱਬੀ ਜਾ ਰਹੀ ਆ, ਤਾਂ ਡੀਸੀ ਕਹਿੰਦਾ ਕੋਈ ਗੱਲ ਨਹੀਂ, ਮੈਂ ਬਾਰਾਦਰੀ ਬਹੁਤ ਸੋਹਣਾ ਬਣਾਤਾ। ਜੇਕਰ ਅਸੀਂ ਉਹਨੂੰ ਕਹਿੰਦੇ ਜੀ ਉਹਨਾਂ ਕੋਲ ਪੇਪਰ ਨਹੀਂ ਹੈ, ਕਹਿੰਦਾ ਕੋਈ ਗੱਲ ਨਹੀਂ, ਆ ਮੈਂ ਦੇਖੋ ਰਾਮਸਨ ਦਾ ਬੋਰਡ ਲਾ ਕੇ ਚੌਂਕ ਬਣਾਤਾ। ਅੱਜ ਉਹ ਕਿੱਥੇ ਆ ਡੀਸੀ? ਅੱਜ ਉਹ ਕਿੱਥੇ ਆ ਐਸਐਸਪੀ? ਮੈਂ ਇੱਕ ਹੋਰ ਗੱਲ ਕਹਿਣਾ, ਅਸੀਂ ਲਗਾਤਾਰ ਛੇ ਸਾਲ ਤੋਂ ਇੱਕ ਮੰਗ ਪੱਤਰ ਦੇਣ ਡਏ ਆ। ਉਹ ਮੰਗ ਪੱਤਰ ਕੀ ਆ? ਵੀ ਜਿਹੜੇ ਵੀ ਲੋਕ ਇੱਥੇ ਆਉਂਦੇ, ਐਸਐਚਓ ਸਾਹਿਬ ਅਵਤਾਰ ਸਿੰਘ ਜੀ ਸੁਣਦੇ ਆ, ਐਸਐਚਓ ਸਾਹਿਬ ਸੁਣਦਾ ਇਸ ਗੱਲ ਨੂੰ, ਜਿੰਨੇ ਵੀ ਲੋਕ ਬਾਹਰੋਂ ਆਉਂਦੇ ਆ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਵੈਰੀਫਿਕੇਸ਼ਨ ਕਿਉਂ ਨਹੀਂ ਹੁੰਦੀ? ਕਹਿੰਦੇ ਸਾਡੇ ਕੋਲ ਪੁਲਿਸ ਪ੍ਰਸ਼ਾਸਨ ਹੈ ਨਹੀਂ। ਰੱਬ ਨਾ ਕਰੇ ਇੱਕ ਗਰੀਬ ਦਾ ਬੱਚਾ ਕੋਈ ਚੱਕ ਕੇ ਲੈ ਗਿਆ ਤਾਂ ਪੀਵੀ ਬੱਤੀ ਤੇ ਦਿਖਾਇਆ ਜਾਂਦਾ, ਲੱਭ ਜਾਂਦਾ। ਜਿੱਦਣ ਕੋਈ ਪੁਲਿਸ ਪ੍ਰਸ਼ਾਸਨ ਦਾ ਬੱਚਾ ਚੱਕ ਕੇ ਲੈ ਗਿਆ, ਨਾ ਲੱਭਿਆ, ਫੇਰ ਤੁਸੀਂ ਵੈਰੀਫਿਕੇਸ਼ਨ ਕਰੋਗੇ? ਕਿਸੇ ਦੀ ਧੀ ਦੀ ਇੱਜ਼ਤ ਲੁੱਟੀ ਜਾਵੇ। ਨੌਰੰਗ ਜੁਲਰ ਲੁੱਟਿਆ ਗਿਆ, ਦੋ ਨੰਬਰ ਦਾ ਆਧਾਰ ਕਾਰਡ, ਨਾਮ ਰਾਮ ਜੀ, ਬੰਦਾ ਅੱਜ ਤੱਕ ਨਹੀਂ ਲੱਭਿਆ। ਅਲੀਪੁਰ ਦੇ ਵਿੱਚ ਗਊ ਦੀ ਹੱਤਿਆ ਹੋਈ ਤਾਂ ਉਸ ਬੰਦੇ ਨੇ ਤਿੰਨ ਆਧਾਰ ਕਾਰਡ। ਮੈਂ ਕਹਿੰਦਾ ਫਿੱਟ ਲਾਹਨਤ ਆ ਇਹੋ ਜਿਹੇ ਐਮਸੀਆਂ ਦੇ, ਇਹੋ ਜਿਹੇ ਐਮਪੀਆਂ ਦੇ, ਇਹੋ ਜਿਹੇ ਐਮਐਲਏ ਦੇ, ਜਿਹੜੇ ਬਾਹਰੋਂ ਆਉਂਦਿਆਂ ਦੀ ਧੜਾ ਧੜ ਆਧਾਰ ਕਾਰਡ ਬਣਾ ਰਹੇ ਆ। ਕੁਛ ਨਹੀਂ ਪੁੱਛਦੇ ਕਿੱਥੋਂ ਆਇਆ, ਕਿਹੜਾ ਕ੍ਰਿਮੀਨਲ ਆ, ਕਿਹੜਾ ਕੀ ਹੈ। ਚੁਲਾਂਗ ਦੇ ਲਾਗੇ ਤੀਹ ਤੋਂ ਪੈਂਤੀ ਗਊ ਵੰਸ਼ ਨੂੰ ਕਤਲ ਕੀਤਾ ਗਿਆ, ਕਿਤੇ ਉਹਨਾਂ ਦੀਆਂ ਅੱਖਾਂ ਪਈਆਂ, ਕਿਤੇ ਉਹਨਾਂ ਦਾ ਗੁਰਦਾ ਪਿਆ, ਕਿਤੇ ਉਹਨਾਂ ਦਾ ਦਿਲ ਪਿਆ। ਪਰ ਇਹਨਾਂ ਪੋਲੀਟੀਕਲ ਬੰਦਿਆਂ ਨੂੰ ਇਹ ਨਹੀਂ ਸਮਝ ਆਉਂਦੀ। ਆ ਜਿਹੜੀ ਨਵੀਂ ਭਰਤੀ ਤੁਸੀਂ ਸ਼ੁਰੂ ਕੀਤੀ ਹੈ ਨਾ, ਰੋਹਿੰਗੀਆ ਤੇ ਬੰਗਲਾਦੇਸ਼ੀ, ਇਹ ਤੁਹਾਨੂੰ ਤੁਹਾਡੀ ਸਰਕਾਰ ਨਹੀਂ ਮੰਨਦੇ। ਡਾਕਟਰ ਬੀ ਆਰ ਅੰਬੇਡਕਰ ਨੇ ਗੱਲ ਕਹੀ ਸੀਗੀ ਕਿ ਇਹ ਲੋਕ ਕਦੇ ਦੇਸ਼ ਲਈ ਵਫਾਦਾਰ ਨਹੀਂ ਹੋ ਸਕਦੇ। ਜਿਹਨੂੰ ਸ਼ੱਕ ਹੈ ਮੇਰੇ ਕੋਲ ਕਿਤਾਬ ਲੈ ਕੇ ਪੜ੍ਹ ਲਵੇ। ਇਹ ਲੋਕ ਤੁਹਾਡੇ ਨਹੀਂ ਹੋ ਸਕਦੇ, ਇਹ ਦੇਸ਼ ਦੇ ਨਾਲ ਸਦਾ ਗਦਾਰੀ ਕਰਨਗੇ। ਬਾਬਾ ਸਾਹਿਬ ਦੇ ਬੁੱਤ ਦੇ ਸਾਹਮਣੇ ਖੜਾ, ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਬੁਲਗਾਰੀਆ ਤੇ ਟਰਕੀ ਦੀ ਤਰ੍ਹਾਂ ਦੇਸ਼ ਦੀ ਵੰਡ ਹੋਣੀ ਚਾਹੀਦੀ, ਸੰਤਾਲੀ ਨਹੀਂ ਹੋਣੀ ਚਾਹੀਦੀ। ਸੰਤਾਲੀ ਹੋਈ, ਹਿੰਦੂ ਸਾਰਾ ਇੱਧਰ ਰਹਿ ਗਿਆ, ਸਿੱਖ ਸਾਰਾ ਇੱਧਰ ਰਹਿ ਗਿਆ। ਜਿਹੜੇ ਉੱਧਰ ਗਏ ਵੀਹ ਤੋਂ ਬਾਈ ਪਰਸੈਂਟ, ਅੱਜ ਇੱਕ ਤੋਂ ਡੇਢ ਪਰਸੈਂਟ ਹੈ। ਜਾਂ ਮਾਰ ਦਿੱਤੇ ਜਾਂ ਕੁੜੀਆਂ ਚੱਕ ਲਈਆਂ। ਨਨਕਾਣਾ ਸਾਹਿਬ ਦੇ ਗੁਰਦੁਆਰੇ ਦੇ ਉੱਤੇ ਪੱਥਰ ਵਰਸਾਏ ਆ, ਉਹਦਾ ਨਾਮ ਚੇਂਜ ਕਰਨ ਨੂੰ ਫਿਰਦੇ ਗਏ। ਫਿਰ ਕਿਹੜਾ ਭਾਈਚਾਰਾ? ਕੋਈ ਭਾਈਚਾਰਾ ਨਹੀਂ। ਤੁਹਾਡੇ ਲਈ ਭਾਈਚਾਰਾ, ਉਹਨਾਂ ਦੇ ਲਈ ਚਾਰਾ। ਜਿੱਦਣ ਵੀ ਸੂਤ ਲੱਗੇਗਾ, ਜਿੱਦਣ ਵੀ ਸੂਤ ਲੱਗੇਗਾ ਮਾਰ ਦੇਣਗੇ, ਜਿੱਦਣ ਵੀ ਸੂਤ ਲੱਗੇਗਾ, ਕਿਉਂਕਿ ਤੁਸੀਂ ਸਾਰੇ ਜਿੰਨੇ ਖੜੇ ਹੋ ਕਾਫਰ ਉਹਨਾਂ ਦੇ ਲਈ, ਉਹਨਾਂ ਦੇ ਲਈ ਕਾਫਰ ਹੋ। ਸੋ ਮੇਰੀ ਤੁਹਾਨੂੰ ਇੱਕ ਹੀ ਬੇਨਤੀ ਆ ਵੀ ਜੇਕਰ ਬਚਣਾ ਆ, ਇਹਨਾਂ ਪੋਲੀਟੀਕਲ ਬੰਦਿਆਂ ਦਾ ਬਾਈਕਾਟ ਕਰ ਦਿਓ। ਜੇ ਧਰਮ ਜਿੰਦਾ ਆ, ਚਾਹੇ ਸਿੱਖ ਹੋ, ਚਾਹੇ ਹਿੰਦੂ ਹੋ, ਚਾਹੇ ਰਵਿਦਾਸੀ ਹੋ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਕਿਹਦੇ ਲਈ ਸ਼ਹੀਦ ਕੀਤਾ? ਇਸ ਆਪਣੇ ਆਪ ਨੂੰ ਇੱਥੇ ਇਸ ਦੇਸ਼ ਦੇ ਲਈ।
ਗੁਰੂ ਗੋਬਿੰਦ ਸਿੰਘ ਨੇ ਚਾਰ ਸਾਹਿਬਜ਼ਾਦੇ ਕਿਹਦੇ ਲਈ ਕੀਤੇ ਸ਼ਹੀਦ? ਗੋਡੇ ਤੱਕ ਵੱਢ ਦਿੱਤੇ ਗਏ ਸੂਬੇ ਸਰਹੰਦ ਵੱਲੋਂ ਕਿ ਇਸਲਾਮ ਕਬੂਲ ਕਰ ਲਾ, ਪਰ ਕੀਤਾ ਨਹੀਂ। ਗੁਰੂ ਰਵਿਦਾਸ ਨੂੰ ਚੱਕੀਆਂ ਤੱਕ ਪਿਸਾਈਆਂ ਗਈਆਂ, ਕਿਉਂ? ਧਰਮ ਨਹੀਂ ਪਰਿਵਰਤਨ ਕੀਤਾ। ਪਰ ਇਹ ਲੋਕ ਇੱਕ ਹੀ ਗੱਲ ਜਾਣਦੇ ਆ, ਰਾਲਿਬ ਗਾਲਿਬ ਚਾਲਿਬ, ਜਾਂ ਰਲ ਜਾਓ ਜਾਂ ਮਰ ਜਾਓ, ਨਹੀਂ ਫਿਰ ਮਾਰ ਦਿੱਤੇ ਜਾਓਗੇ। ਸੋ ਆਪ ਨੂੰ ਇੱਕ ਹੀ ਬੇਨਤੀ ਹੈ, ਕਿਸ ਵੀ ਧਰਮ, ਕਿਸ ਵੀ ਕੁਨਬੇ ਦੇ ਵਿੱਚੋਂ ਆਏ ਹੋ, ਤੁਹਾਡਾ ਸਤਿਕਾਰ ਹੈ। ਜਿਹੜਾ ਇੱਥੋਂ ਦਾ ਲੋਕਲ ਬਸ਼ਿੰਦਾ ਮੁਸਲਮਾਨ, ਉਹ ਸਾਡਾ ਭਰਾ, ਪਰ ਜਿਹੜਾ ਨਿੱਤ ਨਵੀਂ ਭਰਤੀ ਹੋ ਰਹੀ ਆ ਲੱਖਾਂ ਦੇ ਹਿਸਾਬ ਦੇ ਨਾਲ, ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਆ ਰਿਹਾ। ਜੇਕਰ ਮੌਕੇ ਦੀਆਂ ਸਰਕਾਰਾਂ ਨਾ ਸਾਂਭੀਆਂ ਤਾਂ ਕਈ ਆਏ ਤੇ ਕਈ ਗਏ। ਇਸ ਕਰਕੇ ਆਪ ਨੂੰ ਇੱਕ ਹੀ ਬੇਨਤੀ ਆ, ਆਪ ਦਾ ਧਰਮ ਬਚਾ ਲਓ, ਆਪ ਦਾ ਦੇਸ਼ ਬਚਾ ਲਓ। ਪ੍ਰਭੂ ਭਗਤੀ ਤੋਂ ਬਾਅਦ ਇੱਕ ਹੀ ਭਗਤੀ ਆਉਂਦੀ ਆ, ਦੇਸ਼ ਭਗਤੀ। ਜੇਕਰ ਦੇਸ਼ ਭਗਤੀ ਮਰ ਗਈ ਤਾਂ ਭਗਤ ਸਿੰਘ ਨੇ ਖੁਸ਼ ਨਹੀਂ ਹੋਣਾ। ਉਸ ਸ਼ਹੀਦ ਨੇ ਵਿਆਹ ਨਹੀਂ ਕਰਾਇਆ, ਤੇਈ ਸਾਲ ਦਾ ਫਾਂਸੀ ਚੜ ਗਿਆ। ਕਿਉਂ? ਇਸ ਦੇਸ਼ ਦੀ ਖਾਤਰ। ਜੋ ਬੋਲੇ ਸੋ ਨਿਰਭੈ।
ਰਸ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੋ ਹਮਸੇ ਟਕਰਾਏਗਾ।
ਬਾਹਰ ਲਾਓ, ਸਾਰੇ ਲਾਓ ਬਾਹਰ।
ਮੁਰਦਾਬਾਦ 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 ਮੁਰਦਾਬਾਦ।
ਲਾ ਦੋ, ਲਾ ਦੋ, ਲਾ ਦੋ, ਲਾ ਦੋ।